ਉਹ ਕਿੱਥੇ ਆ ਗਏ ਆਪਾਂ?
ਕਿੱਥੇ ਨਹੀਂ, ਉਹ ਧੱਕੇ ਖਾਣ ਆਏ ਆ।
ਕਦੀ ਤਾਂ ਯਾਰ ਕੋਈ ਵਧੀਆ ਜਿਹੀ ਗੱਲ ਕਰ ਲਿਆ ਕਰੋ, ਯੂਟਿਊਬਰ ਆ ਤੁਸੀਂ।
ਹੈਂ?
ਹੈਂ? ਨਹੀਂ,
ਆਉਣਾ ਕਿੱਥੇ, ਰਵਾਤੋਂ ਆਏ ਆ ਇੱਥੇ ਭਰਾ ਨਾ ਆਇਓ।
ਅਸੀਂ ਕਿਹੜਾ ਸਪੈਸ਼ਲ ਆਏ ਆ,
ਹਾਂ, ਸਪੈਸ਼ਲੀ ਆਏ ਆ, ਹੁਣ ਬੜੇ ਵਧੀਆ ਘਰ ਉੱਪੜ ਜਾਣਾ ਸੀ ਹੁਣ।
ਐਵੇਂ ਘੁੰਮਦੇ ਫਿਰਦੇ ਆ ਗਏ ਇੱਥੇ।
ਆਹੋ, ਉਹ ਇੰਨੀ ਦੂਰ ਆਏ ਘੁੰਮਣ ਘਰੋਂ।
ਤੇ ਪਹਾੜ ਕਿੰਨੇ ਸੋਹਣੇ ਲੱਗਦੇ ਨਾ।
ਨਾ,
ਆਹ ਦੇਖੋ ਸਾਰਾ ਰਵਾਤੋ ਪਿੰਡ,
ਮੈਨੂੰ ਦੇਖ ਕੇ ਗੁੱਸਾ ਆਉਂਦਾ।
ਦੇਖੋ ਵਿਊ। ਅਸੀਂ ਜਿੱਥੇ ਬੈਠੇ ਆ ਬੈਂਚ ਆ ਵੱਡਾ ਸਾਰਾ ਲੱਗਾ, ਤੇ ਪਿੰਡ ਦਾ ਵਿਊ ਦੇਖਣ ਨੂੰ ਆਹ ਇੱਥੇ ਆਰਾਮ ਫਰਮਾ ਰਹੇ।
ਅਸੀਂ ਕਦੀ ਦੇਖਿਆ ਨਹੀਂ ਪਿੰਡ, ਤਾਂ ਆਏ ਅੱਜ ਦੇਖਣ।
ਨਹੀਂ, ਏਦਾਂ ਉੱਤੋਂ ਵਿਊ ਜਿਹੜਾ ਆਉਂਦਾ ਉੱਦਾਂ ਤਾਂ ਪਿੰਡ ਦੇਖਦੇ ਆ ਉੱਤੋਂ ਆ, ਏਦਾਂ ਜਿੱਦਾਂ ਵਿਊ ਆਉਂਦਾ ਜਿੱਦਾਂ।
ਹਾਂ, ਉੱਪਰ ਕੌਣ ਬਹਿੰਦੇ?
ਹੈਂ,
ਉੱਪਰ ਕੌਣ ਬਹਿੰਦੇ ਆ ਭਲਾ?
ਇੱਥੇ ਬੈਂਚ ਤੇ
ਨਹੀਂ, ਉਦਾਂ ਉੱਤੇ ਕੌਣ ਬਹਿੰਦੇ?
ਕਿੱਥੇ?
ਉਦਾਂ ਹਾਂ, ਉੱਤੇ ਕੌਣ ਬਹਿੰਦੇ?
ਮੈਨੂੰ ਨਹੀਂ ਪਤਾ। ਕੋਈ ਚੱਜ ਦੀ ਗੱਲ ਕਰਨੀ ਹੁੰਦੀ ਕਿ ਨਹੀਂ?
ਹਾਂ, ਦਰਖਤਾਂ ਦੇ ਉੱਤੇ ਬੰਦਰ ਹੀ।
ਉਹ ਦਰਖਤਾਂ ਤੇ ਬਹਿੰਦੇ, ਅਸੀਂ ਬੈਂਚ ਤੇ ਬੈਠੇ ਆ। ਅੱਛਾ,
ਤੇ ਬੈਂਚ ਵੀ ਦਰਖਤ ਤੋਂ ਹੀ ਬਣਿਆ, ਇਹ ਕਿਹੜਾ ਥੋੜਾ ਹੋਰ ਸੀਮਟ ਦਾ।
ਇਹ ਕਿੰਨਵਾਂ ਆਪਾਂ? ਇੱਕ, ਦੋ, ਤਿੰਨ, ਤਿੰਨ, ਚਾਰ, ਚੌਥਾ ਆ।
ਇਹ ਪਹਿਲਾਂ ਆ ਉੱਪਰ
ਉਹਦਾ ਚੇਤਾ ਜਦੋਂ ਆਪਾਂ ਉੱਥੇ ਗਏ ਸੀ?
ਤੇ
ਉਹ ਵੀ ਤੁਰ ਕੇ, ਅੱਧਾ ਘੰਟਾ ਤੁਰ ਕੇ ਗਏ ਸੀ ਆਪਾਂ।
ਉਹ ਤਾਂ ਐਵੇਂ ਹੀ ਧੱਕੇ ਖਾਣ ਵਾਲੀ ਗੱਲ ਆ।
ਨਾ ਕੀ ਨਾਂ ਸੀ ਮੈਨੂੰ ਚੇਤਾ।
ਤੂੰ ਐਵੇਂ ਫਸੀ, ਉਹ ਬੰਦਾ ਕੋਈ ਵੀ ਆ, ਸਾਰੇ ਫਸੀ ਨੂੰ ਜਾਂਦੇ ਆ।
ਆਹੋ, ਫਸੀ ਨੂੰ ਜਾਂਦੇ ਆ।
ਉਹਨਾਂ ਨਹੀਂ ਕੋਈ
ਨਾ ਮੈਂ ਕਿਹੜਾ ਸਪੈਸ਼ਲ ਲੈ ਕੇ ਆਈ ਹਾਂ, ਸਪੈਸ਼ਲ ਲੈ ਕੇ ਆਵਾਂ ਫੇਰ ਬੋਲੋ।
ਉਹ ਸਪੈਸ਼ਲ ਹੀ ਆ।
ਐਵੇਂ ਬੋਲਦੇ ਰਹਿੰਦੇ ਗਾਈਜ਼ ਇਹ, ਇਹਨਾਂ ਦਾ ਕੰਮ ਆ ਬੋਲਣਾ।
ਆਹ ਮੇਰੇ ਫਰਕ ਪੈ ਗਿਆ।
ਅਸੀਂ ਹੁਣ ਪਰ ਇਹ ਤਾਂ ਹੁਣ ਤੁਹਾਨੂੰ ਪਤਾ ਹੈ ਫਰਕ ਪਿਆ ਕਿ ਨਹੀਂ, ਅਸੀਂ ਤਾਂ ਨਹੀਂ ਕਹਿੰਦੇ, ਪਰ ਹੁਣ ਸਾਨੂੰ ਪਤਾ ਲੱਗ ਗਈ ਤੁਹਾਡੀ ਆਦਤ। ਨੇੜੇ ਦੂਰ ਜਿੱਥੇ ਮਰਜ਼ੀ ਲੈ ਜਾਓ, ਇਹਨਾਂ ਨੇ ਕਿਚ ਕਿਚ ਕਰਨੀ ਆ।
ਮਾਂ ਮੈਨੂੰ
ਦੇਖੋ ਵੱਡਾ ਪਿੰਡ ਆ ਨਾ, ਮੱਠੀ ਮੱਠੀ ਹਵਾ ਚੱਲਣ ਦੀ, ਬੜਾ ਵਧੀਆ ਲੱਗਣ ਡਿਆ ਬਹਿ ਕੇ, ਕਿ ਨਹੀਂ?
ਧੁੱਪ ਧੁੱਪ ਨਿਕਲਣ ਡਈ ਆ ਵਧੀਆ।
ਚੱਲ ਰਾਸਤਾ ਦੱਸੋ। ਪੰਜ ਮਿੰਟ ਲੱਗੇ ਉਦਾਂ ਆਉਣ ਨੂੰ ਤੇ ਜਾਨ ਕੱਢਤੀ ਰਾਹ ਦੇ।
ਆਹ ਗੱਡੀ ਦਾ ਚੰਗੀ ਚੜਾਈ ਜਾਂਦੀ ਆ।
ਚੜਾਈ ਇੱਕਦਮ ਹੀ ਜ਼ਿਆਦੀ ਆ ਤੇ ਉਹਦੇ ਕਰਕੇ ਨਾ ਸਾਹ ਬਹੁਤ ਫੁੱਲਦਾ ਆ। ਆਹ ਫੁੱਲਣਾ ਹੀ ਆ, ਖਾਣੋਂ ਤਾਂ ਹਟਣਾ ਨਹੀਂ ਪੀਜੇ ਪਾਸਤੇ। ਚਲੋ ਹੁਣ ਉਤਰੀਏ। ਏਦਾਂ ਚੜਨ ਨੂੰ ਤੇ ਉਤਰਨ ਨੂੰ ਆਹ ਰੱਖਿਆ ਮੁੱਢ ਜਿਹਾ ਹੀ ਆ ਨਾ ਕਹਿ ਲਓ। ਹਾਏ ਰੱਬਾ,
ਮੋਟਰ ਤੇ ਉਹ ਉਦੋਂ ਉਹਨਾਂ ਨੇ ਉਹ ਬਣਾਇਆ, ਘਰ ਬਣਾਇਆ।
ਉਤਰਨਾ ਕਿਹੜਾ ਸੌਖਾ ਆ। ਚਲੋ ਹਾਂ ਤੁਹਾਨੂੰ ਦਿਖਾਉਂਦੇ ਆ, ਰਾਹ ਦੇ ਵਿੱਚ ਅੰਗੂਰ ਵੀ ਲੱਗੇ, ਉਹ ਵੀ ਦਿਖਾਉਂਦੇ ਆ।
ਉਸ ਤਰ੍ਹਾਂ ਰਾਹ ਬਹੁਤ ਠੀਕ ਆ।
ਅੰਗੂਰਾਂ ਦਾ ਬਾਗ, ਅੰਗੂਰ ਖੱਟੇ ਆ, ਖਾ ਕੇ ਦੇਖੇ ਤੁਸੀਂ?
ਅੰਗੂਰ ਖੱਟੇ ਆ, ਹਰੇ ਅੰਗੂਰ ਖੱਟੇ ਹੀ ਹੁੰਦੇ ਆ।
ਹਾਂ, ਆਹ ਤਾਂ ਕੱਟਿਆ ਕਾ, ਇਹਨਾਂ ਨੂੰ ਚਾਹੀਦਾ ਸਾਫ ਸਫਾਈ ਕਰਨੀ।
ਜੇ ਯਾਰ ਜਦੋਂ ਸਰਪੰਚ ਬਣੇ ਇਸ ਪਿੰਡ ਦੇ ਤੇ ਫੇਰ ਇੱਥੇ ਰਾਹ ਬਣਾ ਲੈਣਾ। ਇਹ ਲੱਗੀਆਂ
ਹਾਏ ਕਿੱਥੇ ਖਾਣ ਲੱਗੇ ਏਦਾਂ ਹੀ?
ਆ ਤੂਤੀਆਂ ਹੀ ਆ ਕਿ ਹੋਰ ਕੁਛ?
ਤੂੰ ਏਦਾਂ ਨਾ ਖਾਇਓ, ਤੂਤੀਆਂ ਆਈਆਂ, ਤੂਤੀਆਂ ਯਾਰ, ਹੋਰ ਕੀ ਆ।
ਨਹੀਂ, ਤੂਤੀਆਂ ਨਹੀਂ, ਨਹੀਂ ਤੂਤੀਆਂ ਨਹੀਂ।
ਆਹ ਦੇਖੋ ਤਾਂ ਤੂਤੀਆਂ ਆ। ਆਹ ਪੱਕੀ ਆ, ਕੱਚੀ ਆ, ਜਿਹੜੀ ਕਾਲੀ ਜੀ ਹੁੰਦੀ ਆ ਉਹ ਹੁੰਦੀ ਪੱਕੀ। ਉਹ ਆਹ ਦੇ ਤੂਤੀਆਂ ਆਈਆਂ, ਹੋਰ ਕੀ ਆ,
ਹੂੰ ਹਲੋ,
ਤੂਤੀਆਂ ਆ। ਬਸ ਖਾ ਲੈਣ ਦੋ ਕੁ ਮੈਨੂੰ,
ਇਹ ਮੁਝੇ ਟਕਾ ਕੇ ਚੋਣ ਲੱਗ ਪੈਂਦੀ ਆ।
ਖਾ ਲੈਣ ਦੋ ਯਾਰ।
ਆ ਵੀ ਤੂਤੀਆਂ ਹੀ ਆ।
ਤੂਤੀਆਂ ਹੀ ਆ, ਆਹ ਵੀ ਤੂਤੀਆਂ ਦਾ ਹੀ ਆ।
ਇਹ ਪਰ ਤੂਤ ਯਾਰ ਇਦਾਂ ਦਾ ਥੋੜਾ ਹੁੰਦਾ।
ਹਾਂ, ਆਪਾਂ ਹੋਰ ਕੁਛ ਤਾਂ ਨਹੀਂ ਖਾ ਲਿਆ ਕੁਛ। ਤੂਤੀਆਂ ਆ ਸੁੱਖ, ਹਰੀਆਂ ਆ ਇਹ। ਯਾਰ ਖਾ ਕੇ ਤਾਂ ਪਤਾ ਲੱਗਦਾ ਹੀ ਹੈ ਤੂਤੀਆਂ ਹੈਗੀ ਆ।
ਟੇਸਟ ਤੂਤੀਆਂ ਵਾਲਾ, ਪਰ
ਹੂੰ ਆਹ ਕਾਹਦਾ ਦਰਖਤ ਹੈ?
ਇਹ ਤਿੰਨ ਮੈਨੂੰ
ਚਿੰਨ ਮਿੰਨ।
ਜਾਣੀ ਕਿ ਉਹਦਾ ਮਤਲਬ ਮੈਨੂੰ ਨਹੀਂ ਪਤਾ
ਹਾਂ, ਇੱਥੇ ਇੱਕ ਬੈਂਚ ਬੁੰਚ ਲੱਗਾ ਹੋਵੇ ਨਾ, ਵਧੀਆ ਆ ਖਾਣ ਪੀਣ ਲਈ ਜੇ ਲਿਆਇਆ ਹੋਵੇ ਬੰਦਾ ਇੱਥੇ ਕ ਨਹੀਂ, ਉਹ ਤਾਂ ਚੱਲ ਠੀਕ ਹੈ, ਨਹੀਂ ਉੱਦਾਂ ਜਿਹੜਾ ਬਹਿ ਕੇ ਖਾਣ ਨੂੰ ਜਿੱਦਾਂ ਲੱਗੇ ਹੁੰਦੇ ਆ।
ਕਿੱਥੇ ਉਹ ਏਡਾ ਲਾਇਆ ਹੋਰ ਹੁਣ ਉਹਨਾਂ ਨੇ ਕਹਿ ਦੇਣਾ ਕਿ ਇਹਨਾਂ ਤੇ ਬਹਿ ਕੇ ਖਾਓ ਘੱਟ
ਇੱਥੋਂ ਅਸੀਂ ਤੁਰ ਕੇ ਆਏ ਆ।
ਸੇਬ ਲੱਗੇ ਆ,
ਆਹ ਦੇਖੋ ਅੰਗੂਰ ਲੱਗੇ ਆਹ ਅੰਗੂਰ, ਆਹ ਦੇ ਆਲੇ ਦੁਆਲੇ, ਆਹ ਦੇ ਕੱਚੀਆਂ, ਆਹ ਦੇ ਅੰਗੂਰ ਇੱਧਰ ਵੀ ਲੱਗੇ ਆ।
ਇੱਧਰ ਵੀ ਲੱਗੇ ਆ। ਥੋੜੀ ਨਾ ਉਹ ਨਾ ਹੁਣ ਚੱਪਲ ਮਾਰਨੀ ਚੱਕ ਨੂੰ ਉੱਤੋਂ
ਹੈਂ?
ਆ ਚਿੱਟੀਆਂ ਆ। ਹਾਂ, ਉਹ ਨਹੀਂ ਨਹੀਂ,
ਉਹ ਯਾਰ ਕੱਚੀ ਨਾ ਖਾ ਲਿਓ, ਉਹ ਕੱਚੀ ਆ ਇਹ, ਟੁੱਟ ਦਿੰਦਾ। ਕੱਚੀ ਖਾਈ ਜਾਂਦੇ ਦੱਸ, ਉਹ ਪੱਕਣੀਆਂ ਆ।
ਇੱਕ ਮਿੰਟ ਨੂੰ ਮੈਂ ਦਿੰਦਾ।
ਮੈਂ ਨਹੀਂ ਖਾਣਾ,
ਫਿਰ ਦੱਸੀ ਵੀ ਕੱਚੀ ਕਿ ਪੱਕੀ ਹੈ? ਹੈ ਹੀ ਨਹੀਂ ਭੈਣ ਚੋਦ ਕੋਈ ਵੀ।
ਰਹਿਣ ਦੋ ਰਹਿਣ ਦੋ ਰਹਿਣ ਦੋ, ਮੈਂ ਨਹੀਂ ਖਾਣਾ।
ਆਹ ਦੇ
ਮੋਨੂ ਨੇ ਆ ਦੇਖੋ ਫੁੱਲ ਕਿੰਨੇ ਸੋਹਣੇ।
ਆ ਲੈ, ਖਾ ਕੇ ਦੇਖੀ ਵੀ ਕੱਚੀ ਹੈ ਕਿ ਪੱਕੀ, ਖਾ ਕੇ ਦੇਖੀ। ਤਰ੍ਹਾਂ ਦੀਆਂ ਹੁੰਦੀਆਂ ਤੂਤੀਆਂ, ਕਾਲੀਆਂ ਇੱਕ ਚਿੱਟੀਆਂ।
ਹਾਂ ਨਾ ਹੋਏ ਮਿੱਠੀ ਆ ਨਾ। ਲਾਲਚ ਲਾਲਚ ਬੁਰੀ ਬਲਾ ਹੈ।
ਇਹ ਜਿੱਥੇ ਹੱਥ ਪੈਂਦਾ ਉੱਥੇ ਪਾ ਲਓ। ਆਪਾਂ ਆਪਾਂ ਕਿਹੜਾ ਵੀ ਟੋਏ 'ਚ ਉਤਰ ਗਏ।
ਕਿਉਂ ਸਵਾਦ ਲੱਗਿਆ? ਇਹ ਵੀ ਉਹੀ ਆ।
ਹੂੰ
ਬਸ ਕਰੋ ਯਾਰ, ਕੱਚੀਆਂ ਨਾ ਖਾ ਲਿਓ। ਹੈਗੀਆਂ ਉਹਦਾ ਪੱਕੀਆਂ ਹੀ ਆ। ਇਹ ਦੋ ਤਰ੍ਹਾਂ ਦੀਆਂ ਹੁੰਦੀਆਂ, ਮੈਨੂੰ ਨਹੀਂ ਪਤਾ ਸੀ। ਮੈਂ ਕਿਹਾ ਉਹੀ ਹੁੰਦੀਆਂ ਕਾਲੀਆਂ।
ਅਸੀਂ ਤਾਂ ਦੋ ਦੀਆਂ ਦੇਖੀਆਂ, ਬਾਕੀ ਹੋਰ ਵੀ ਹੋ ਸਕਦੀਆਂ ਤਾਂ ਪਤਾ ਨਹੀਂ।
ਆ ਥੱਲੇ ਸੱਟ ਲਈ। ਚਲੋ ਆ ਜਾਓ।
ਵਾਧੂ ਤੂੰ ਮੈਂ ਟਰੱਕ ਲਾ ਦੇਣਾ ਇੱਥੇ ਤੂਤੀਆਂ ਦਾ।
ਹਾਂ, ਮੌਸਮ ਦੇਖੋ, ਬੱਦਲ ਦੇਖੋ ਕਿੰਨੇ ਸੋਹਣੇ ਲੱਗਦੇ ਆ।
ਹਾਂ, ਲੈ ਚੱਕ, ਕਿਹੜੀਆਂ ਲੈਣੀਆਂ ਲੈ ਲੈ।
ਦੇਖ ਕੀ ਦੋ ਕੀ ਖਾਣੀਆਂ ਬਸ ਮੈਂ, ਖਾ ਲਓ ਤੁਸੀਂ।
ਲੈ ਚਾ
ਆ ਚੜਾਈ ਨੇ ਸਾਡੀ ਬੱਸ ਕਰਾਈ ਸੀ। ਆ ਇੱਕਦਮ ਉਤਰਾਈ ਤਾਂ ਫੇਰ ਵੀ ਉਤਰਾਈ ਤੇ ਵੀ ਜ਼ੋਰ ਲੱਗਦਾ, ਪਰ ਚੜਾਈ ਤੇ ਇੰਨਾ ਸਾਹ ਚੜਿਆ। ਆਹੀ ਆ ਮਾੜਾ ਜਿਹਾ ਟੋਟਾ।
ਆ ਵਿੱਦਿਆ ਪੜ੍ਹਾਈ ਦੇ ਇੱਥੇ ਲੋਕ ਪੜ੍ਹੇ ਲਿਖੇ ਆ।
ਆ ਦੇਖੋ ਦਰਖਤ ਕਿੱਦਾਂ ਦਾ, ਪਤਾ ਨਹੀਂ।
ਵਿੱਦਿਆ ਪੜ੍ਹਾਈ ਦਾ ਨਹੀਂ
ਇਹ ਸ਼ਾਮਾਂ ਨੂੰ ਬੰਦ ਕਰ ਦਿੰਦੇ ਹੋਣੇ ਨਾ ਇੱਧਰਲਾ ਗੇਟ, ਇਹ ਪਾਰਕ ਜਿਹੀ ਦਾ।
ਇਹਦਾ ਘਰ ਦਾ ਬੂਹਾ
ਘਰ ਥੋੜੀ ਹੋਣਾ ਇੰਨੀ ਥੋੜੀ ਉਹਨਾਂ ਨੇ।
ਉਹ ਜਿਹੜਾ ਘਰ ਹੀ ਆ ਉੱਥੇ
ਨਹੀਂ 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 ਨਹੀਂ, ਆ ਐਂਟਰੀ ਸੀਗੀ ਇਹਨਾਂ ਦੀ। ਚਲੋ ਹਾਂ, ਕੇਜੇ ਮੂਹਰੇ ਹੀ ਆ।
ਇਹਦੇ ਮੋਰੇ ਆ।
ਆ ਕੀ ਆਇਆ ਆ ਇੱਥੇ ਫ੍ਰੀ ਪਾਰਕਿੰਗ ਵਾਲੀ ਜਗ੍ਹਾ ਤੇ ਪਾਰਕਿੰਗ ਲਾ ਕੇ ਗਏ ਸੀ ਅਸੀਂ। ਫ੍ਰੀ ਦੀ ਪਾਰਕਿੰਗ ਸੀ ਇਹ।